ਕੱਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਨ ਸਿੰਘ ਪਹੁੰਚ ਚੁੱਕੇ ਹਾਂ ਜੀ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਬਟਾਲਾ। ਦੇਖੋ ਅੱਜ ਵੀ ਬਾਈਆਂ ਕੋਲ ਦਸ ਗਿਆਰਾਂ ਲੱਖ ਪਸ਼ੂ ਸੇਲ ਆ ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ? ਵਧੀਆ ਜੀ?
ਹਾਂ ਬਾਈ ਜੀ, ਸਭ ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ। ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂਜੀ ਹਾਂਜੀ,
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤ ਰੱਖੇ।
ਬਿਲਕੁਲ ਬਾਈ ਜੀ।
ਤੇ ਬਾਕੀ ਸੰਦੀਪ ਜੀ, ਆਪਣੀ ਤੇ ਇੱਕੋ ਹੀ ਬੇਨਤੀ ਹੁੰਦੀ ਆ ਵੀ ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਠੀਕ ਆ ਨਾ?
ਹਾਂਜੀ ਹਾਂਜੀ,
ਰੋਟੀਆਂ ਤਾਂ ਦੋ ਹੀ ਦੇਣੀਆਂ ਵਾ, ਸਤਿਕਾਰ ਨਾ ਦਿਆ ਕਰੋ, ਟਾਈਮ ਕੱਢਿਆ ਕਰੋ। ਟਾਈਮ ਕੱਢਣਾ ਪੈਂਦਾ।
ਬਿਲਕੁਲ ਜੀ।
ਟਾਈਮ ਕੱਢਿਆ ਸਵੇਰੇ ਸ਼ਾਮ, ਕੋਈ ਔਖਾ ਟਾਈਮ ਨਹੀਂ ਹੁੰਦਾ ਕੱਢਣਾ।
ਹਾਂਜੀ ਹਾਂਜੀ,
ਸਵੇਰੇ ਕੱਢਿਆ ਕਰੋ, ਸ਼ਾਮ ਨੂੰ ਕੱਢਿਆ ਕਰੋ, ਟਾਈਮ ਕੱਢਿਆ ਕਰੋ, ਉਹਨਾਂ ਕੋਲ ਬੈਠਿਆ ਕਰੋ।
ਹੂੰ, ਬਸ ਜੀ ਬਸ।
ਤੇ ਬੈਠਿਆਂ ਨਾਲ ਹੀ ਬਜ਼ੁਰਗ ਜਿਹੜੇ ਆ ਨਾ ਤਗੜੇ ਰਹਿੰਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਿੰਨਾ ਤੁਸੀਂ ਟਾਈਮ ਦੋਗੇ ਓਨੇ ਬਜ਼ੁਰਗ ਤਗੜੇ ਆ।
ਹਾਂਜੀ ਹਾਂਜੀ,
ਸਮਾਂ ਜ਼ਰੂਰ ਦਿਆ ਕਰੋ, ਅੱਜ ਸਮੇਂ ਦੀ ਲੋੜ ਆ। ਤੇ ਬਾਕੀ ਸੰਦੀਪ ਜੀ, ਅੱਜ ਮਾਲ ਵਾਹਵਾ ਵਾ, ਜੇ ਗੱਲਾਂ ਕਰਨ ਲੱਗ ਪਏ ਤੇ ਵੀਡੀਓ ਬਹੁਤ ਵੱਡੀ ਬਣ ਜਾਣੀ ਆ।
ਆ ਜਾਓ।
ਇਹ ਸੰਦੀਪ ਜੀ ਬਹੁਤ ਚੰਗੀ ਕੱਟੀ ਆ, ਕੱਲ ਤੱਕ ਸੂ ਪਊਗੀ।
ਅੱਛਾ, ਗੱਭਣ ਹੈ ਨਾ ਜੀ?
ਆ ਇੱਧਰ ਵੇਖੋ ਜੀ, ਇੱਧਰ ਆ ਕਰਮਾਂ ਵਾਲੀਏ, ਵੇਖ ਬਹੁਤ ਥਣ ਥੁਣ ਸਪੈਸ਼ਲ ਲੱਗਾ।
ਠੀਕ ਆ। ਹੂੰ,
ਥੋੜਾ ਜਿਹਾ ਟੂ ਭਾਰੀ ਰੱਖਦੀ ਆ, ਭਾਵੇਂ ਕੋਈ ਸਟਾਂਪ ਤੇ ਗਰੰਟੀ ਲਿਖ ਕੇ ਲੈ ਲੇ, ਕੋਈ ਮਤਲਬ ਨਹੀਂ, ਸਟਾਂਪ ਤੇ ਲਿਖ ਕੇ ਦਵਾਂਗੇ।
ਠੀਕ ਆ, ਭਾਰ ਨਹੀਂ। ਚਲੋ ਤੋਰੋ ਬਾਈ ਜੀ, ਤੋਰੋ ਤੋਰੋ।
ਓਕੇ, ਮੈਂ ਕੱਟੀ ਦਾ ਕੋਈ ਲੇਖਾ ਨਹੀਂ, ਠੰਡੀ ਦਾ ਵੀ।
ਹਾਂਜੀ ਹਾਂਜੀ,
ਤੇ ਇੱਧਰ ਲਿਆ ਪਰਾਂ ਆ ਸੰਦੀਪ ਜੀ, ਇੱਧਰ ਆਇਓ ਲਾਗੇ ਪਰਾਂ ਆ ਜਾ।
ਆ ਆ
ਵੇਖ ਸਿੰਗੀ ਲੱਗੀ ਕੱਟੀ ਨੂੰ, ਮਤਲਬ ਏਦਾਂ ਜਾਣ ਦੇ ਕੋਈ ਗੱਲ ਹੀ ਨਹੀਂ, ਐਨ ਕੋਈ ਗੱਲ ਹੀ ਨਹੀਂ, ਪਰਵਾਹ ਹੀ ਨਹੀਂ ਇਹਨੂੰ ਕੋਈ ਨਹੀਂ, ਕਿੱਥੇ ਜਾਣਾ ਵਿਚਾਰੀ ਨੇ।
ਬਸ ਠੀਕ। ਅੱਛਾ, ਹੀ ਜਾਣੀ। ਠੀਕ ਆ, ਚਲੋ ਲਓ, ਚਲੋ ਜੀ।
ਆਹ ਵੇਖ, ਉਹਨਾਂ ਨੇ ਖੁੱਲੀ ਛੱਡੀ।
ਬਹੁਤ ਅੱਛਾ, ਬਹੁਤ ਸੀਲ ਠੰਡੀ ਹੈ ਜੀ ਫਿਰ ਤਾਂ।
ਆਹ ਵੇਖ, ਵੇਖੋ ਸੰਦੀਪ ਜੀ, ਐਦਾਂ ਦੀ ਕੱਟੀ ਲੱਭਦੀ ਆ?
ਹੂੰ ਹੂੰ,
ਐਦਾਂ ਹੀ ਭਾਵੇਂ ਜਿੱਥੇ ਮਰਜ਼ੀ ਤੁਰੀ ਫਿਰੇ, ਟੱਕਰ ਹੀ ਕੋਈ ਨਹੀਂ, ਐਦਾਂ ਖੁੱਲੀ ਫਿਰਦੀ ਉੱਥੇ।
ਚੱਕਰ ਹੀ ਕੋਈ ਨਹੀਂ, ਐਂ ਕਹਿੰਦੇ ਫੜ ਲਿਓ ਬਸ।
ਆ ਐ ਕੰਨੋਂ ਫੜ ਲਾ ਭਾਵੇਂ,
ਆ ਜਾਓ ਜੀ, ਆ ਜਾਓ, ਆ ਜਾਓ।
ਲੈ ਆਓ ਲੈ ਆਓ।
ਬਸ ਦੋ ਦਿਹਾੜੀ ਕੁ ਲਾਊ ਮਸਾਂ।
ਮਤਲਬ ਮਹਾਂ ਇੱਕ ਦੋ ਦਿਨ ਲੈਣੇ ਹੈਗੇ ਆ।
ਹਾਂਜੀ ਹਾਂਜੀ, ਚੰਗੀ ਝੋਟੀ ਬਾਈ। ਉਧਰੋਂ ਆਏਂਗੇ ਇੱਧਰੋਂ ਜੀ?
ਸੰਦੀਪ ਜੀ, ਪਿਛਲੇ ਸੂਏ ਪਹਿਲੇ ਉਹਨਾਂ ਉੱਥੋਂ ਲਿਆਂਦੀ ਸੀ ਤੇ ਆਪਾਂ ਐਰਕਾ ਨਾ ਇਧਰੋਂ ਹੀ ਲਈ ਹੈਗੀ ਆ।
ਹਾਂਜੀ, ਠੀਕ ਹੈ ਜੀ।
ਮਤਲਬ ਜ਼ਿਆਦੀ ਚੰਗੀ ਤੇ ਜ਼ਿਆਦੀ ਠੰਡੀ ਕੱਟੀ ਆ, ਵੀ ਕੋਈ ਇਹ ਨਹੀਂ ਵੀ ਇਹਦਾ ਕੋਈ ਲੇਖਾ ਵਾ, ਕੱਲ ਤੱਕ ਸੂਪੂਗੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਬਾਕੀ ਤੈਨੂੰ ਪੁੱਛ ਲੈਨੇ ਵੀਡੀਓ ਅੱਜ ਵੀ ਕਹਿੰਦੇ ਸਵੇਰੇ ਤੋਂ ਸੂਈ। ਤਾਂ ਇੱਧਰ ਅੱਗੇ ਵੀ ਥਾਣ ਵਿਖਾਇਓ, ਕਿੰਨਾ ਸਪੈਸ਼ਲ ਥਾਣ ਲੱਗਾ। ਬਾਹਲੀ ਪੋਲੀ ਜ਼ਿਆਦੀ ਆ, ਠੰਡੀ ਆ, ਕੋਈ ਪਰਵਾਹ ਨਹੀਂ ਇਹਨੂੰ।
ਹਾਂਜੀ,
ਮੁੱਲ ਸੰਦੀਪ ਦਾ ਅੱਸੀ ਹਜ਼ਾਰ ਵਾ, ਰੇਟ ਫਿਕਸ ਜੇ, ਪੰਜ ਸੌ ਛੋੜ ਹੋਣੀ ਆ। ਤੇ ਬਾਕੀ ਇੱਕ ਗੱਲ ਮੈਂ ਜ਼ਰੂਰ ਪਹਿਲਾਂ ਹੀ ਦੱਸਦਾ, ਜ਼ਿਲ੍ਹਾ ਸਾਡਾ ਗੁਰਦਾਸਪੁਰ ਜੀ।
ਬਸ ਠੀਕ ਹੈ ਜੀ, ਬਿਲਕੁਲ ਜੀ।
ਜਿੰਨੇ ਫੋਨ ਕਰਨਾ, ਪਿੰਡ ਪੱਡੇ ਆ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਗੁਰਦਾਸਪੁਰ, ਬਸ ਜੀ ਬਸ।
ਮੇਰਾ ਵੀਰ ਬਹੁਤ ਬਾਰ-ਬਾਰ ਪੁੱਛਦੇ, ਜ਼ਿਲ੍ਹਾ ਗੁਰਦਾਸਪੁਰ ਜੇ।
ਠੀਕ ਹੈ, ਚਲੋ
ਤੇ ਇਹ ਰੇਟ ਫਿਕਸ ਵਾ, ਹਜ਼ਾਰ ਪੰਜ ਸੌ ਅੱਗੇ ਪਿੱਛੇ ਨਹੀਂ ਕੁਝ ਵੀ ਹੁੰਦਾ ਜੀ।
ਚਲੋ। ਇਹ ਵੀ ਗੱਭਣੀ?
ਇਹ ਇਦਾਂ ਇਹ ਸੂਈ ਆ ਸੰਦੀਪ ਜੀ, ਸਵੇਰੇ ਸੂਈ ਮਨੇਰੇ।
ਅੱਛਾ,
ਇੱਕ ਨਾ ਥਾਣ ਵੇਖ ਕਿੰਨਾ ਤੇ ਭਾਂਡਾ ਵੇਖ, ਇਧਰੋਂ ਵਿਖਾਇਓ ਥਾਣ।
ਹਾਂ ਹਾਂ,
ਦੂਜੇ ਪਾਸੇ ਉਹ ਕਰਮਾਂ ਵਾਲੀਏ।
ਕਿੰਨੇ ਕੱਢੇ ਬਾਈ ਜੀ?
ਤਿੰਨ ਕੁ ਕਿਲੋ ਕੱਢਿਆ ਹੀ ਅਜੇ, ਤੇ ਬੜੇ ਸਿਰੇ ਦੀ ਕੱਟੀ ਦਿੱਤੀ ਇਹਨੇ।
ਠੀਕ ਆ।
ਤੇ ਪਿਛਲੇ ਸੂਏ ਉਹਨਾਂ ਨੇ ਮਹੀਂ ਆਪਣੇ ਵੀਡੀਓ ਤੇ ਲਈ ਸੀ, ਰਾਜਸਥਾਨ ਤੋਂ ਮਹੀਂ ਆਈ ਸੀ।
ਹਾਂ, ਅੱਛਾ, ਰਾਜਸਥਾਨ ਤੋਂ ਆਈ, ਠੀਕ ਹੈ।
ਹਾਂ, ਥੋੜਾ ਸਿੰਗ ਜ਼ਰੂਰ ਖੁੱਲਾ ਕਰ ਗਈ ਆ, ਪਰ ਇੱਕ ਰਾ ਭਾਂਡਾ ਵੇਖ ਕਿਹੜਾ ਥੱਲੇ ਲੱਗਾ ਜੇ।
ਹਾਂਜੀ ਹਾਂਜੀ, ਨਹੀਂ ਠੀਕ ਹੈ, ਦੇਖੀ ਜਾਂਦੇ ਆ।
ਬਾਹਲੀ ਚੰਗੀ ਆ, ਥੋੜੀ ਸਾਂਭੀ ਨਹੀਂ, ਫਿੱਕੀ ਰਹਿ ਗਈ ਮਾੜੀ ਜੀ,
ਬਿਲਕੁਲ ਜੀ ਬਾਈ ਜੀ, ਬਿਲਕੁਲ।
ਨਹੀਂ ਤੇ ਇੰਨਾ ਥਣ ਲੇਵਾ ਕਿੱਥੇ ਲੱਗਦਾ।
ਹਾਂ, ਚੰਗਾ ਦੁੱਧ ਦੁੱਧ ਕਰ ਜਾਣਾ ਬਾਈ ਜੀ ਨਾ।
ਲੈ ਆਓ, ਲੈ ਆਓ, ਲੈ ਆਓ। ਦੁੱਧ ਬਹੁਤ ਕਰੂਗੀ ਸੰਦੀਪ ਜੀ, ਦੁੱਧ ਦੀ ਨਹੀਂ ਕੋਈ ਕਮੀ, ਕਿਉਂਕਿ ਥੋੜਾ ਪਿੰਡਿਓਂ ਹੀ ਮਾਸਾ ਕੁ ਲੇਸੀ ਆ, ਜਾਤ ਬੜੀ ਮੈਂ ਦੀ, ਕਿਉਂਕਿ ਥਣ ਲੇਵਾ ਬਹੁਤ ਵਾ, ਕਿਉਂਕਿ ਚਾਰ ਸਫੇਰੇ ਘੁਮਾ ਥੱਲੇ ਜੇ ਕਰਕੇ ਬੰਦ ਕਰ, ਉਧਰ ਕਰਕੇ ਬੰਦ, ਥੱਲੇ ਜੇ ਕਰਕੇ।
ਹਾਂ ਹਾਂ, ਬਿਲਕੁਲ ਜੀ ਬਿਲਕੁਲ। ਤੇ ਬਾਈ ਜੀ ਇਹਦੀ ਕਿਵੇਂ ਬਾਈ ਜੀ ਫਿਰ?
ਇਹ ਸੰਦੀਪ ਇਕਹੱਤਰ ਹਜ਼ਾਰ ਦੀ ਦਵਾਂਗੇ, ਪੰਜ ਸੌ ਛੋੜ ਹੋਊ, ਸੱਤਰ ਪੰਜ ਸੌ ਦੀ ਹੋਊਗੀ ਇਹ।
ਪੰਜ ਸੌ ਹੀ ਛੋੜ, ਸੱਤਰ ਪੰਜ ਸੌ ਹੀ, ਚਲੋ
ਸੱਤਰ ਪੰਜ ਸੌ ਦੋਨੇ ਪਾਸਿਓਂ ਵਿਖਾ ਦਿਓ ਥਣ ਲੇਵਾ ਕਿੰਨਾ ਵੀ, ਬਹੁਤ ਜ਼ਿਆਦੀ ਥਣ ਲੇਵੇ ਵਾਲੀ ਆ।
ਇਹ ਦਿਖਾ ਮਿਲਿਆ। ਹੂੰ, ਚਲੋ।
ਇਹ ਸੰਦੀਪ ਨੀਲੀ ਸੀ ਨਾ ਸੂਈ, ਇੱਧਰ ਵੇਖਾਇਓ,
ਇਹ ਗੱਬਣ ਸੂਈ? ਅੱਛਾ, ਇਹ ਵੀ ਸੂਈ ਹੈ।
ਅੱਗੇ ਵੀ ਵਿਖਾ ਦਿਓ ਥਣ।
ਹਾਂ ਬਾਈ ਜੀ, ਦੁੱਧ ਕਿੰਨਾ?
ਸੰਦੀਪ ਜੀ ਇਹ ਕੱਲ ਮਈ ਸੂਈ ਸ਼ਾਮੀ, ਹੁਣੇ ਆਪਣੇ ਕੋ ਆਈ ਆ।
ਅੱਛਾ, ਠੀਕ ਆ,
ਹੁਣ ਥਣ ਚੈੱਕ ਕਰੋ, ਥਣ ਇੱਕ ਨੰਬਰ ਹੋਣਗੇ, ਸੀਲ ਠੰਡੀ ਆਊਗੀ, ਪਾਓ ਤੇ ਚੋ।
ਬਸ।
ਹੁਣ ਪਾਓ ਤੇ ਚੋ ਵਾਲੀ ਗੱਲ ਵਾ।
ਹਾਂਜੀ ਹਾਂਜੀ,
ਤੇ ਨੀਲੀ ਦੀਆਂ ਪੂਰਨ ਨਿਸ਼ਾਨੀਆਂ ਆ ਵੇਖ ਲਓ ਥੱਲੇ ਵੀ, ਤੇ ਅੱਖਾਂ 'ਚ ਵੀ ਨਿਸ਼ਾਨ ਹੋਣਗੇ, ਅੱਖਾਂ 'ਚ ਵੀ ਹੋਣਗੇ।
ਹਾਂ, ਨਿਸ਼ਾਨ ਨਿਸ਼ਾਨ ਹੈਗੇ ਆ।
ਪਿਓਰ ਦੂਜਾ ਸੂਆ। ਹੁਣ ਥੋੜੀ ਤਹਿ ਜ਼ਰੂਰ ਮਾਰੀ ਝੋਟੀ ਨੇ, ਪਰ ਹੈ ਬੜੀ ਚੰਗੀ ਆ।
ਨਹੀਂ ਚੰਗੀ ਚੰਗੀ ਬਾਈ ਜੀ, ਚੰਗੀ
ਬਾਕੀ ਮੁੱਲ ਬੜਾ ਚੰਗਾ, ਗੱਲ ਤੇ ਮੁੱਲ ਚੱਲਣਾ ਨਾ।
ਆ। ਗੱਲ ਤਾਂ ਮੁੱਲ ਚੱਲਣਾ, ਬਿਲਕੁਲ ਸਹੀ ਗੱਲ ਆ, ਗੱਲ ਹੀ
ਅਜੇ ਸੰਦੀਪ ਜੀ ਕੱਲ ਸ਼ਾਮੀ ਸੂਈ ਆਪਣੇ ਕੋਲ ਹੁਣੇ ਆਈ ਆ, ਕਿਲੋ ਕਿਲੋ ਥੱਲੇ ਹੋਣੀ ਛੱਡੀ, ਬਾਕੀ ਸਾਰੀ ਖਾਲੀ ਕੀਤੀ ਆ।
ਠੀਕ ਹੈ, ਠੀਕ ਹੈ। ਹਾਂਜੀ,
ਹੁਣ ਸਮਝ ਲਾ ਵੀ ਕੱਲ ਜਿਹਦੇ ਘਰ ਜਾਣੀ ਆ, ਪਾਓ ਤੇ ਚੋ, ਪਾਓ ਤੇ ਚੋ, ਥਣ ਇੱਕ ਨੰਬਰ ਆਊਗਾ।
ਤੇ ਚੋ ਬਸ। ਹਾਂਜੀ,
ਜੇ ਕੋਈ ਲੱਤ ਚੁੱਕੇ ਤੇ ਸਾਡੇ ਘਰ ਵਾਪਸੀ, ਤੇ ਦਸਾਂ ਦਿਨਾਂ ਬਾਅਦ ਕੋਈ ਵਾਪਸੀ ਨਹੀਂ ਹੁੰਦੀ।
ਹਾਂ, ਵਾਹ, ਬਿਲਕੁਲ ਬਿਲਕੁਲ, ਜਾਣੇ ਇੱਧਰ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ,
ਜਾਂਦਿਆਂ ਮਿਲ ਪਈ ਤੇ ਠੀਕ ਆ, ਨਹੀਂ ਤੇ ਇੱਧਰ ਨੂੰ ਲੈ ਆਓ। ਠੀਕ ਹੈ ਨਾ ਸੰਦੀਪ ਜੀ? ਹੁਣ ਦਵਾਂਗੇ ਸੰਦੀਪ ਜੀ ਇਹ ਛਿਆਹਠ ਹਜ਼ਾਰ ਦੀ, ਅੱਜ ਦੇ ਮੁੱਲ ਨਾ ਕੁਛ ਮੁੱਲ ਨਹੀਂ ਇਹਦਾ ਹੈਗਾ।
ਠੀਕ ਆ। ਹੂੰ,
ਤੇ ਪੰਜ ਸੌ ਛੋੜ ਆਊਗੀ, ਸਾਢੇ ਪੈਂਹਠ ਦੀ ਰਹਿ ਜਾਂਦੀ ਹੈਗੀ ਆ।
ਚਲੋ ਠੀਕ ਆ, ਬਸ ਠੀਕ।
ਠੀਕ ਆ ਨਾ? ਤੇ ਚੁਆਈ ਟੌਪ ਦੀ ਠੰਡੀ, ਉਹ ਕੋਈ ਗੱਲ ਹੀ ਨਹੀਂ ਹੈਗੀ। ਆ ਜਾਓ ਜੀ, ਇੱਧਰ ਨਹੀਂ ਸੂਈ ਮਈ, ਇੱਧਰ ਵੇਖ ਵੇਖ ਇੱਕ ਵਾਰ ਲੇਵਾ ਵਿਖਾਇਓ ਤੇ ਥਾਣ ਵਿਖਾਇਓ।
ਇਹ ਵੀ ਸੂਈ ਸੂਈ ਹੈ ਨਾ ਜੀ? ਕਿੰਨਾ ਦੁੱਧ ਬਾਈ ਜੀ?
ਇੱਕੋਂ ਨੌਵਾਂ ਤੋਂ ਬਾਹਰ ਹੀ ਹੋਣਾ ਵਾ, ਨੌ ਮੰਨ ਕੇ ਚੱਲੀਏ।
ਨੌ ਤੋਂ ਬਾਹਰ। ਹੂੰ
ਇੱਧਰ ਵਿਖਾਇਓ, ਲੇਵਾ ਥੋੜਾ ਧੱਕ ਅੱਗੇ ਇਹਨੂੰ ਆ, ਨੌ ਮੰਨ ਕੇ ਚੱਲੀਏ।
ਹੂੰ ਹੂੰ
ਤੋਰ ਛੇਤੀ, ਇੰਨਾ ਟਾਈਮ ਨਹੀਂ, ਅੱਜ ਵੀਡੀਓ ਛੋਟੀ ਬਣਾਈ ਹੈ ਅੱਜ, ਹਨਾ, ਮਾਲ ਜ਼ਿਆਦਾ ਵਾ, ਫਿਰ ਵੇਚਣਾ ਕਰਕੇ ਤੇ ਫਿਰ ਔਖਾ ਹੋ ਜਾਂਦਾ, ਮਾਲ ਤੇ ਪਹਿਲਾਂ ਖੁੱਲਾ ਹੋਵੇ।
ਖੋਲੋ ਖੋਲੋ, ਕੋਈ ਗੱਲ ਨਹੀਂ। ਹਾਂ ਬਿਲਕੁਲ, ਹਾਂ ਬਿਲਕੁਲ ਜੀ, ਆ ਫਿਰ ਵੇਚਣੀ ਹੈ ਫਿਰ ਆਪਾਂ, ਵੀਡੀਓ ਪੈਣੀ ਹੈ ਜੀ ਫਿਰ। ਬਿਲਕੁਲ ਜੀ ਬਿਲਕੁਲ। ਲਓ ਜੀ, ਬੱਚਾ ਮਗਰ ਕੀ ਆ ਗਿਆ ਬਾਈ ਜੀ?
ਮਗਰ ਕੱਟਾ ਇਹਦੇ ਹਨਾ, ਕੱਟਾ ਵੇਖ, ਮੈਂ
ਕੱਟਾ ਮਗਰ ਆ ਗਿਆ ਜੀ। ਲਓ ਜੀ, ਇਹ ਵੀ ਦੇਖੋ, ਚੰਗੇ ਲੇਵੇ ਵਾਲੀ ਆ।
ਵੇਖ ਖੁੱਲਾ ਲੇਵਾ, ਖੁੱਲਾ ਥਣ ਲੱਗਾ।
ਹਾਂ, ਆ ਜਾਓ ਜੀ, ਆ ਜਾਓ, ਆ ਜਾਓ।
ਹਾਂ,
ਭਾਰੀ ਪੂਰੀ ਪੂਰੀ ਮਿੰਟ ਮਾਰ।
ਤੇ ਬਾਜੀ ਫਿਰ ਇਹਦੀ ਕੀਮਤ ਆ
ਇਹ ਸੰਦੀਪ ਜੀ ਸਤਵੰਜਾ ਛਪੰਜਾ ਦੀ ਦੇ ਦਾਂਗੇ, ਪੰਜ ਸੌ ਛੋੜ ਕਰ ਦਾਂਗੇ, ਸਾਢੇ ਪਚਵੰਜਾ, ਸਾਢੇ ਪਚਵੰਜਾ।
ਛਪੰਜਾ ਜਾਂ ਪੰਜ ਸੌ। ਚਲੋ ਜਾਣ ਦਿਓ, ਬਸ ਠੀਕ। ਤੇ ਆਹ ਜੀ
ਇਹ ਸੰਦੀਪ ਜੀ ਆਹ ਵੇਖੋ, ਮੈਂ ਸਾਰੀਆਂ ਮਈਆਂ ਨੂੰ ਉੱਚੀ ਆ, ਵੇਖ ਲਓ ਸਾਰੀਆਂ ਮਈਆਂ ਨੂੰ।
ਹੂੰ ਉੱਚੀ ਉੱਚੀ। ਹਾਂਜੀ,
ਇਧਰੋਂ ਅੱਗੇ ਵੀ ਵਿਖਾ ਦਿਓ ਇਹਦਾ ਥਣ ਤੇ ਦੁੱਧ, ਸਾਰੀ ਡਿਟੇਲ ਇਹਦੀ ਦੱਸ ਦੇਣਾ, ਅੱਗੇ ਥਣ ਵਿਖਾ ਦਿਓ।
ਦੁੱਧ ਕਿੰਨਾ ਜੀ?
ਇਹ ਸੰਦੀਪ ਜੀ ਤੋਕੜ ਗੱਭਣ ਵਾ, ਤੋਕੜ ਦੂਜਾ ਸੂਆ ਪਿਓਰ, ਮਾਸਾ ਕਾ ਅੱਜ ਪੱਠਾ ਨਹੀਂ ਖਾਦਾ ਇਹਨੇ ਆ ਕੇ ਉੱਪਰ ਕੇ।
ਅੱਛਾ, ਹਾਂਜੀ, ਹੂੰ,
ਕੱਲ ਦੀ ਮਹੀਂ ਆਈ ਸਾਡੇ ਕੋਲ, ਸਿੰਘ ਸੁੰਗ ਵਿਖਾ ਦੇ ਚੰਗੀ ਤਰ੍ਹਾਂ। ਇੱਧਰ ਨੂੰ ਤੋਰ ਦੇ, ਕੋਈ ਗੱਲ, ਇੱਧਰ ਤੋਰ ਦੇ। ਉੱਚੀ ਲੰਮੀ ਪੂਰੀ, ਥੋੜਾ ਪੱਠਾ ਨਹੀਂ ਖਾਦਾ ਤੇ ਇੱਕੋ ਦੁੱਧ ਸੀ ਉਹਨਾਂ ਘਰ ਛੇ ਸਾਢੇ ਛੇ ਕਿਲੋ ਲੈ ਆਓ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਸਾਡੇ ਕੋ ਆ ਕੇ ਸੰਦੀਪ ਜੀ, ਮੈਂ ਆ ਕੇ ਕੋਈ ਪਹਾੜੇ ਤੇ ਨਹੀਂ ਆਈ, ਕਿਸੇ ਚੀਜ਼ ਤੇ ਨਹੀਂ ਆਈ, ਉੱਥੇ ਬੱਚੇ ਤੇ ਹੀ ਉਹਨਾਂ ਦੇ ਕੋਲ, ਬੱਚਾ ਨਹੀਂ ਉਹਨਾਂ ਦਿੱਤਾ ਜੀ।
ਅੱਛਾ, ਠੀਕ ਗੱਲ ਆ। ਹੂੰ,
ਹੁਣ ਮੈਂ ਟੀਕੇ ਤੇ ਚੋਣੇ ਆ ਤੇ ਤਿੰਨ ਦੋ ਪੰਜ ਵੀ ਕਰਦੀ ਆ, ਉਹਦਾ ਫੋਨ ਨਹੀਂ ਕਰਨਾ।
ਹਾਂ, ਬਿਲਕੁਲ ਜੀ।
ਟੀਕੇ ਨਾਲ ਚੋਗੇ ਤੇ ਪੰਜ ਕਿਲੋ ਦੁੱਧ ਦਊਗੀ, ਢਾਈ ਸਵੇਰੇ ਢਾਈ ਸ਼ਾਮਾਂ ਨੂੰ।
ਹੂੰ,
ਲੱਤ ਮਾਰੇ ਕੋਈ ਗੱਲ ਕਰੇ, ਸਾਨੂੰ ਫੋਨ ਨਹੀਂ ਕਰਨਾ।
ਬਿਲਕੁਲ ਜੀ।
ਅਸੀਂ ਜਿਹੜੀ ਡਿਟੇਲ ਇਹਦੀ ਦੱਸਤੀ ਆ, ਥੋੜੇ ਜਿਹੇ ਪੈਸੇ ਲੈਣੇ ਆ, ਉਹ ਸਾਰੀ ਡਿਟੇਲ ਦੱਸ ਕੇ ਲੈਣੀ ਆ।
ਹਾਂਜੀ,
ਪੰਜ ਕਿਲੋ ਦੁੱਧ ਆਊਗਾ ਟੀਕੇ ਨਾਲ, ਢਾਈ ਕਿਲੋ ਹੋਵੇ ਢਾਈ ਕਿਲੋ ਉਸ ਵੇਲੇ, ਠੀਕ ਵਾ ਨਾ?
ਉਸ ਟਾਈਮ ਬਿਲਕੁਲ ਜੀ, ਬਿਲਕੁਲ
ਕੋਈ ਟਿਕ ਜੇ ਅੱਜ ਕੱਲ ਪਰਸੋਂ, ਕਿਸੇ ਦੀ ਕਿਸਮਤ।
ਬਿਲਕੁਲ ਬਿਲਕੁਲ।
ਅੱਜ ਸਿਰਫ ਬਵੰਜਾ ਹਜ਼ਾਰ ਆ ਤੇ ਚੌਵੀ ਘੰਟੇ ਫੋਨ ਚੱਲੂ ਇਹਦਾ।
ਚਲੋ ਬਸ ਠੀਕ ਆ।
ਪੰਜ ਸੌ ਛੋੜ ਹੋਊਗੀ, ਸਾਢੇ ਇਕਵੰਜਾ ਦੇ ਦੇ।
ਹਾਂਜੀ, ਸਾਡੇ ਕੋਲ
ਦੁੱਧ ਟੀਕੇ ਨਾਲ ਜ਼ਰੂਰ ਢਾਈ ਕਿਲੋ ਇੱਕ ਟਾਈਮ ਦਾ ਪੰਜ ਕਿਲੋ ਹੋਊਗਾ, ਮਿਲੇ ਨਾ ਮਿਲੇ ਮੈਨੂੰ ਫੋਨ ਨਹੀਂ ਕਰਨਾ।
ਆ।
ਆਓ ਗਾਈਆਂ ਵੱਲ ਚੱਲੀਏ।
ਸਹੀ ਗੱਲ, ਕੰਮ ਨਹੀਂ ਵੇੜਦਾ ਜੀ ਆ।
ਹਨਾ, ਉਹ ਗੱਲ ਮੁੱਕ ਗਈ ਜੇ।
ਬਸ ਆਹ ਬਾਜੀ ਵੇਗੀ।
ਕਿਹੜੀ ਇਹ ਵਿਕੀ ਹੈਗੀ ਆ ਤੇ ਇਹ ਵਿਕੀ ਆ, ਇਹ ਵਿਕੀ ਆ, ਇਹ ਵਿਕੀ ਆ।
ਅੱਛਾ, ਆ ਜਾਓ। ਇਹਦੀ ਗਾਈਆਂ ਕਿੰਨੀਆਂ ਜੀ ਅੱਜ ਫਿਰ?
ਅੱਜ ਗਾਈਆਂ ਵੀ ਕਾਹਦੀਆਂ ਵਾ ਵੀ ਗੱਲ ਐ ਪੋ ਤੋਹਫੇ ਆ ਸੰਦੀਪ ਜੀ।
ਤੋਹਫੇ ਹੀ। ਹਾਂ, ਵਾਹ ਜੀ।
ਅੱਜ ਮਨ ਕੀਤਾ ਆ, ਕੀਤਾ ਨਹੀਂ ਪਰਾਂ ਉਹ ਤੇ ਬੰਦ ਇਹਨੂੰ ਤੰਗ ਕਰਨਾ ਤੁਹਾਨੂੰ।
ਹਾਂਜੀ, ਕੋਈ ਨੀ, ਬੰਦ ਉਧਰ ਬੰਦ ਵੀਰੇ। ਇਹ ਗੱਭਣ ਹੈ ਜੀ?
ਇਹ ਸੰਦੀਪ ਜੀ ਦੋ ਦੰਦ ਵੱਛੀ ਆ ਤੇ ਜੇ ਇਹ ਲੈਣ ਜਾ ਤੇ ਇਹਦੀ ਕੀਮਤ ਕੋਈ ਇੱਧਰ ਵਿਖਾਇਓ ਸੰਦੀਪ, ਇੱਧਰ ਵਿਖਾ, ਇੱਧਰ ਵੇਖ ਥਣ ਕਿਹੜਾ ਲੱਗਾ, ਇੱਧਰ ਵੇਖ, ਮੁੜ ਕੇ ਇੱਧਰ ਅੱਗਿਓਂ ਵਿਖਾ, ਇੱਧਰ ਵੇਖ, ਐ ਸਾਰਾ ਚੰਗੀ ਤਰ੍ਹਾਂ ਥਣ ਵਿਖਾ, ਫਿਰ ਇਹਦਾ ਮੂੰਹ ਵਿਖਾਉਣਾ।
ਹਾਂਜੀ, ਵਾਹ। ਹੂੰ, ਨੇੜੇ ਕਰ। ਹਾਂ,
ਇੱਧਰ ਵੇਖਿਓ ਮਾੜਾ ਜਿਹਾ ਸੰਦੀਪ, ਇੱਧਰ ਲੱਗ ਗਿਆ ਮਾੜਾ ਜਿਹਾ ਮੇਰੇ, ਇੱਧਰ ਇੱਧਰਲੇ ਪਾਸੇ ਆ।
ਆ ਮੈਂ ਨਾ ਨਸਲ ਹੀ ਬੜੀ ਵੇੜ ਤੇ ਜੀ, ਨਿੱਕਾ ਜਿਹਾ ਮੂੰਹ ਹੈ ਨਾ।
ਸੌ ਨਹੀਂ ਇੱਕ ਸੌ ਇੱਕ ਪਰਸੈਂਟ ਜਿਹੜੀ ਆ ਨਾ, ਸੌ ਤੇ ਸਾਰੇ ਲੈ ਆਉਂਦੇ ਆ, ਇਹ ਇੱਕ ਸੌ ਇੱਕ ਪਰਸੈਂਟ ਵਾ।
ਹੂੰ, ਕਿੰਨੇ ਟਾਈਮ ਲਊਗੀ ਜੀ?
ਵੀਹ ਦਿਨ, ਸਿਰਫ ਵੀਹ ਦਿਨ।
ਵੀਹ ਦਿਨ ਲੈ ਜਾਣੇ। ਤੋਰ ਬਈ। ਲਓ ਜੀ।
ਸੰਦੀਪ ਜੀ ਪੈਸੇ ਲੈਣ ਗਿਆ ਕੋਈ ਵੱਛੀ ਵੀ ਦਿਨ ਲੈ ਕੇ ਵਿਖਾਵੇ, ਪੈਸੇ ਨਾ ਨਹੀਂ ਆਉਂਦੀ, ਉਦਾਂ ਹੀ ਕੁਦਰਤੀ ਮਿਲ ਜਾਏ ਤੇ ਗੱਲ ਵੱਖਰੀ ਆ।
ਨਹੀਂ ਬਾਈ ਬੰਨਾ। ਹਾਂ,
ਉਹ ਲੈ
ਆ ਜਾਓ ਜੀ, ਆ ਜਾਓ।
ਆ ਫੜ।
ਤੇ ਬਾਜੀ ਫਿਰ ਇਹਦੀ ਕੀਮਤ
ਇਸ ਬਾਹਰ ਉੱਥੇ ਬੰਦ ਹੋ ਅੰਦਰ ਹੀ ਜਿਆਦੀਆਂ ਵੱਛੀਆਂ। ਇਹਦੀ ਕੀਮਤ ਆ ਤਰਵੰਜਾ ਹਜ਼ਾਰ ਪੰਜ ਸੌ ਸੋੜ, ਸਾਢੇ ਬਵੰਜਾ ਹਜ਼ਾਰ।
ਸਾਢੇ ਬਵੰਜਾ ਦੀ। ਇਹ ਵੀ ਗੱਭਣ ਜੀ?
ਸਾਹੀਵਾਲ ਵੱਛੀ, ਉਹ ਵੀ ਦੋ ਦੰਦ ਮੂੰਹੋਂ, ਇਹ ਵੀ ਦੋ ਦੰਦ।
ਸਾਹੀਵਾਲ। ਹਾਂਜੀ ਹਾਂਜੀ। ਅੱਛਾ, ਠੀਕ ਆ।
ਅਜੇ ਦਸ ਦਿਨ ਵੱਛੀ ਲੈਂਦੀ ਆ।
ਹੂੰ
ਇਹ ਨਾ ਤੁਹਾਡੇ ਕੈਮਰੇ ਤੋਂ ਨਾ ਡਰੇ, ਭਾਵੇਂ ਇਹਦੇ ਥੱਲੇ ਉਹਦੀ ਲੰਘ ਜਾਓ।
ਹੂੰ। ਅੱਛਾ, ਇੰਨੀ ਠੰਡੀ ਆ।
ਇਹ ਜੀ ਆਵੇ, ਭਾਵੇਂ ਆਪਣੇ ਕੈਮਰੇ ਥਾਣੀ ਲੰਘ ਜਾਓ ਪਰਲੇ ਪਾਸੇ।
ਵਾਹ, ਨਹੀਂ ਬਹੁਤ ਠੰਡੀ ਵੈੜ ਜੀ।
ਇਹ ਇੰਨੀ ਠੰਡੀ ਆ ਵੀ ਇਹਨੂੰ ਪਤਾ ਹੀ ਨਹੀਂਗਾ ਵੀ ਗਰਮੀ ਕੀ ਵਿਖਾਈ ਦੀ ਹੈਗੀ ਆ।
ਹਾਂ,
ਇਹ ਚੀਜ਼ ਦਾ ਤੇ ਇਹਨੂੰ ਆਵੇ ਪਤਾ ਹੀ ਨਹੀਂ, ਆਵੇ ਕੋਈ ਪਤਾ ਹੀ ਨਹੀਂਗਾ।
ਕੋਈ ਪਤਾ ਨਹੀਂ ਭਾਜੀ,
ਤੇ ਪੂਰੀ ਉੱਚੀ ਲੰਮੀ ਤੇ ਪਿਓਰ ਰੰਗ ਤੇ ਪਿਓਰ ਦੋ ਦੰਦ।
ਬੋਰੀ ਵੱਡੀ ਵੈੜ ਹੈ ਭਾਜੀ।
ਵਿਖਾ ਦੇ ਮਾੜਾ ਜਿਹਾ, ਵਿਖਾ ਓਏ, ਖਾ ਬਸ ਕਰਮਾ, ਇੱਧਰ ਵਿਖਾਇਓ ਕੈਮਰਾਮੈਨ ਜੀ।
ਦੋ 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 ਆ ਦਿਖਾ ਮੈਨੂੰ, ਕੋਈ ਗੱਲ ਨਹੀਂ, ਹੋ ਦੋ ਦੰਦ ਹੀ ਹੋਣੇ ਭਾਜੀ।
ਦੋ ਦੰਦ ਵਾ, ਚਾਰ ਉਹ ਤੇ ਪੈਸੇ ਨਹੀਂ ਦੇਣੇ।
ਹਾਂ ਹਾਂ, ਚੰਗੀ ਬਣੀ ਹੈ ਨਾ ਜੀ, ਭਲਾ ਭੁਲਾ ਜੀ।
ਆਹ ਉਹ ਵੀ ਲਿਆ ਬਸ।
ਹਾਂ,
ਇਹ ਸੰਦੀਪ ਜੀ ਦੇਵਾਂਗੇ ਅਠਵੰਜਾ ਹਜ਼ਾਰ ਰੁਪਏ ਦੇ, ਇੱਥੇ ਬੰਦ ਹੋ, ਕੋਈ ਗੱਲ ਨਹੀਂ।
ਅਠਵੰਜਾ ਹਜ਼ਾਰ ਦੀ ਹੈ, ਠੀਕ ਆ।
ਆਹੋ, ਇਹ ਅਠਵੰਜਾ ਹਜ਼ਾਰ ਰੁਪਏ ਦੀ। ਸੰਦੀਪ ਜੀ, ਇਹਦਾ ਕੋਈ ਮੁੱਲ ਹੀ ਨਹੀਂ, ਇਹਦਾ ਕੋਈ ਮੁੱਲ ਨਹੀਂ।
ਹਾਂਜੀ, ਨਹੀਂ ਮੁੱਲ ਭਾਈ, ਵੈਸੇ ਸੀਲ ਪਾਣਾ ਬਹੁਤ ਆ ਜੀ।
ਜਿੰਨਾ ਇਹ ਠੰਡੀ ਵੱਛੀ, ਦੋਵਾਂ ਪਾਸੋਂ ਪੈ ਕੇ ਹੁਣੇ ਚਵਾਈ ਕਰ ਲਓ।
ਹੂੰ,
ਇਹ ਅਠਵੰਜਾ ਹਜ਼ਾਰ ਦੀ, ਪੰਜ ਸੌ ਛੋੜ ਆਊਗਾ।
ਚਲੋ ਤੇ ਆਹ ਜੀ
ਇਹ ਹੁਣੇ ਸੂਈ ਆ, ਜਰਸੀ ਦੀ ਟੌਪ ਦੀ ਵੱਛੀ।
ਵੱਛੀ ਆ ਗਈ ਮਗਰ।
ਆ ਇੱਧਰ ਵੇਖ ਲਓ ਟੌਪ ਦੀ,
ਹੂੰ ਹੂੰ
ਹੁਣੇ ਸੂਈ ਆ। ਇੱਕ ਵਾਰ ਥਾਣ ਵੇਖ ਲਾ,
ਦਿਖਾ ਮਿਲੇ।
ਵੇਖੋ ਇੱਕ ਵਾਰ ਥਾਣ ਵਿਖਾਇਓ ਇਹਦਾ।
ਹਾਂ,
ਤੇ ਇੰਨੀ ਠੰਡੀ ਵੀ ਕੋਈ ਰੱਸੀ ਵੀ ਪਾਉਣ ਦੀ ਲੋੜ ਨਹੀਂ, ਤੇ ਮੱਝਾਂ ਵਾਲਾ ਹੀ ਥਾਣ ਲੱਗਾ।
ਹੂੰ, ਤੋਰੋ ਭਾਜੀ, ਇਹ ਵੀ ਜ਼ਹਿਰ ਪੈਣ ਵਾਲੀ ਹੈ ਨਾ ਜੀ।
ਖੋਲ ਦਿਓ। ਹਾਂ, ਜੇਰ ਪੈਣਾ, ਇਹ ਘੰਟਾ ਵੀ ਨਹੀਂ ਹੋਇਆ ਸੂਈ ਨੂੰ ਪੂਰਾ।
ਆ ਬਾਜੀ ਪੈ ਹੀ ਜਾਣੀ ਬਸ ਦੋ ਘੰਟੇ।
ਪੈ ਜਾਣੀ, ਪੈ ਜਾਣੀ, ਜੇਰ ਪਈ ਖੜੇ ਜਿਹਨੇ ਖੜਨੀ ਆ।
ਆ
ਚਲੋ ਜੀ,
ਆਲਾ ਗਾਵਾਂ ਕੋ ਬਾਬਾ ਕੱਢ ਪੈ ਗਿਆ।
ਬਹੁਤ ਵੱਛੀਆਂ ਲਿਆਂਦੀਆਂ। ਲੈ ਆਓ, ਲੈ ਆਓ, ਲੈ ਆਓ, ਲੈ ਆਓ।
ਹਾਂਜੀ, ਆ ਜਾਓ ਜੀ, ਆ ਜਾਓ। ਹਾਂਜੀ, ਇਹਦੀ ਬਾਜੀ ਫਿਰ ਕੀਮਤ?
ਉੱਥੇ ਬੰਦ, ਉੱਥੇ ਬੰਦ, ਬੱਚੇ ਲੱਗ। ਇਹਦੀ ਸੰਦੀਪ ਜੀ ਇਕਤਾਲੀ ਹਜ਼ਾਰ ਪੰਜ ਸੌ ਛੋੜ, ਚਾਲੀ ਪੰਜ ਸੌ, ਚਾਲੀ ਪੰਜ ਸੌ।
ਚਲੋ ਚਾਲੋ ਪੰਜ ਸੌ, ਠੀਕ ਆ।
ਇਹ ਥੋੜੇ ਆ ਸੰਦੀਪ ਜੀ, ਅੱਜ ਆਈ ਪੱਠਾ ਤੇ ਨਹੀਂ ਉਹਨੇ ਖਾਦਾ।
ਆ ਜਾ। ਇਹ ਗੱਭਣਾ।
ਗੱਬਣਾ ਵੱਛੀ, ਦੂਜਾ ਸੂਆ ਵਾ, ਵੀਹ ਦੇ ਪਲੱਸ ਜਾਊਗੀ ਜਿੰਨਾ ਉਹਨਾਂ ਦੀ ਗਾਰੰਟੀ ਦਿੱਤੀ ਆ।
ਹਾਂਜੀ। ਹੂੰ, ਅੱਛਾ, ਠੀਕ ਆ। ਹਾਂਜੀ,
ਪੱਠਾ ਨਹੀਂ ਚੱਕਿਆ, ਲਿੱਸੀ ਲਿੱਸੀ ਲੱਗਦੀ ਪਾਈ ਆ ਰਹਿਣ ਦੀ ਪਾ ਦੀਏ, ਵੇਖੀ ਉਹਨੇ ਤਾਂ ਕੋਈ ਪੱਠੇ ਆਪੇ ਕੱਲ ਨੂੰ ਖਾ ਲੂ, ਕੋਈ ਗੱਲ ਨਹੀਂ।
ਪਾ ਦੋ, ਵੇਖੀ ਜਾਓ, ਵੇਖੀ ਜਾਣੀ ਭਾਜੀ। ਆ ਪਾਓ, ਤੋਰੋ ਜੀ।
ਇਹ ਆ ਕੇ ਨਾ ਇਹਨੇ ਭਰਾ ਬੜਾ ਕੀਤਾ ਵੱਛੀ ਨੇ, ਉਹਦਾ ਲੇਵਾ ਲਾਵਾ ਬਹੁਤ ਸੀ।
ਹਾਂ, ਲੈ ਚੰਗਾ। ਹਾਂ,
ਤੇ ਇਹ ਆ ਵੀ ਇਹ ਪੰਜ ਚਾਰ ਦਿਨ ਲੈ ਜਾਣੇ ਵੱਛੀ ਨੇ, ਤੇ ਆ ਕੇ ਪੱਠੇ ਨਹੀਂ ਖਾਦੇ ਤੇ ਆਪੇ ਕੋਈ ਗੱਲ ਦੋ ਚਾਰ ਦਿਨਾਂ ਬਾਅਦ ਠੀਕ ਹੋ ਜਾਣਾ ਇਹਨੇ, ਖਾਊਗੀ, ਦਿਲ ਲਾ ਲਊਗੀ ਕਿ।
ਲੈ ਜਾਣੇ, ਲੈ ਜਾਣੇ। ਚਲੋ।
ਹੂੰ
ਹਾਂਜੀ।
ਇਹ ਸੰਦੀਪ ਜੀ ਪੰਜਾਹ ਹਜ਼ਾਰ ਦੀ ਦੇਵਾਂਗੇ, ਪੰਜ ਸੌ ਛੋੜ ਹੋਊਗੀ।
ਹੂੰ,
ਕੱਲ ਪਰਸੋਂ ਨੂੰ ਪੱਠਾ ਤੇ ਰੱਜ ਕੇ ਖਾਊ, ਫੇਰ ਖੜੇ ਕੋਈ।
ਬਸ ਜੀ, ਬਸ ਬਸ, ਬਿਲਕੁਲ ਜੀ।
ਹਾਂ, ਬਸ ਇੰਨਾ ਹੀ ਆਪਣੇ ਕੋਲ ਮਾਲ ਵਾ।
ਚਲੋ ਠੀਕ ਆ।
ਤੇ ਬੇਨਤੀਆਂ ਇਹੋ ਹੀ ਆ ਮੇਰਾ ਵੀਰ, ਆਓ ਤਾਂ ਆਪਣੀ ਤਸੱਲੀ ਕਰੋ। ਪੁਰਾਣਿਆਂ ਵਾਸਤੇ ਆਨਲਾਈਨ ਆ, ਨਵਾਂ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ।
ਬਸ ਜੀ ਬਸ, ਬਿਲ ਬਿਲਕੁਲ ਜੀ,
ਇਹਨਾਂ 'ਚ ਇੱਕ ਡੰਗਰ ਵੀ ਸਾਡੇ ਘਰ ਦਾ ਨਹੀਂਗਾ, ਸਾਰੇ ਮੁੱਲ ਦੇ ਜੇ, ਠੀਕ ਵਾ ਨਾ?
ਬਿਲਕੁਲ ਜੀ।
ਇਹ ਜਿੰਨਾ ਵੀ ਮਾਲ ਵਾ ਨਾ, ਇਹ ਸਾਰਾ ਹੀ ਸੰਦੀਪ ਜੀ ਮੁੱਲ ਦਾ ਵਾ। ਹੁਣ ਜੇ ਆਖਣ ਜਾ ਤਾਂ ਇਹੋ ਜਿਹੇ ਸਾਰੇ ਬੱਚੇ ਕਿੱਥੇ ਮਿਲਦੇ ਆ?
ਹਾਂਜੀ ਹਾਂਜੀ, ਨਹੀਂ ਮਿਲਦੇ ਭਾਜੀ।
ਹੁਣ ਜੇ ਆਹ ਬੱਚੇ ਆ ਨਾ, ਇਹ ਨਹੀਂ ਉਹ ਮਿਲਦੇ, ਜਿੱਥੇ ਮਰਜ਼ੀ ਤੁਰੇ ਫਿਰੋ, ਭਾਵੇਂ ਹੁਣੇ ਦੋ ਹੱਥਾਂ ਨਾਲ ਚਵਾਈ ਕਰ ਲਓ।
ਹੂੰ, ਹਾਂ,
ਆ ਲੈ, ਐਦਾਂ ਦੀ ਵੱਛੀ ਕਿਤੇ ਮਿਲਦੀ ਹੈਗੀ?
ਨਹੀਂ ਮਿਲਦੇ।
ਤੇ ਇੰਨੀਆਂ ਕੁ ਬੇਨਤੀਆਂ ਵੀ ਆਓ ਤਾਂ ਆਪਣੀ ਤਸੱਲੀ ਕਰੋ। ਤੇ ਬਾਕੀ ਨਾਂ ਤੁਹਾਡੇ ਵੀਰ ਦਾ ਸਰਵਨ ਸਿੰਘ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਦੁਬਾਰਾ ਫੇਰ ਵੀਡੀਓ ਪਾਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।